ਸ਼੍ਰੀ ਅਕਾਲ ਜੀ। ਸਾਡੇ ਦਰਮਿਆਨ ਧੀਰਾ ਸਿੰਘ ਜੀ ਦਾਤਾ ਸਿੰਘ ਵਾਲਾ ਤੇ ਪ੍ਰਸ਼ਾਦਾ ਖਾ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ।
ਧੀਰਾ ਜੀ, ਖਾਣਾ ਕਿਵੇਂ ਬਣਿਆ ਅੱਜ ਭੰਗਾਲੇ ਟੂਰਨਾਮੈਂਟ ਤੇ?
ਮੈਂ ਖਾਣਾ ਦਾ ਸਟੈਂਡਰਡ ਦਾ ਬਣਾ ਰੱਖਿਆ ਬਾਈਆਂ ਨੇ ਇੱਕ ਨੰਬਰ ਦਾ ਜਮਾ।
ਅੱਛਾ, ਤੰਦੂਰੀ ਰੋਟੀਆਂ ਕਿੰਨੀਆਂ ਖਾ ਗਏ?
ਬਸ ਨੌਵੀਂ ਹੋਣੀ ਇਹ।
ਨੌਵੀਂ। ਤੇ ਚੌਲ ਕਿੰਨੇ ਕਿਹੜੇ?
ਚੌਲ ਬਸ ਦੂਸਰੀ ਵਾਰ ਨੇ।
ਤੇ ਫਿਰ ਕੜ੍ਹੀ ਕਿੰਨੀ ਖਾ ਗਏ?
ਕੜੀ ਚਾਰ ਪੰਜ ਵਾਰ ਲਈ ਹੈ ਬਸ।
ਅੱਛਾ, ਜੇ ਕਿਤੇ ਅੰਪਾਇਰਾਂ ਦਾ ਆਪਾਂ ਕੰਪੀਟੀਸ਼ਨ ਕਰਾ ਦਈਏ ਖਾਣੇ ਦਾ, ਕਿੰਨਵਾਂ ਸਥਾਨ ਰਹੂਗਾ ਤੁਹਾਡਾ?
ਪਹਿਲਾ।
ਪਹਿਲਾ। ਬੜੇ ਮਾਣ ਨਾਲ ਕਹਿ ਬਾਜਾ ਰੋਡੇ ਜੀ, ਕੀ ਕਹਿਣਾ ਚਾਹੁੰਦੇ ਸੀ ਖੁਰਾਕ ਬਾਰੇ? ਪਰ ਇਹ ਇੱਕ ਗੱਲ ਆ ਬਾਈ, ਦੇਖੋ ਤੁਸੀਂ ਪੈਰਾਂ ਤੋਂ ਲੈ ਕੇ ਸਿਰ ਤੱਕ ਦੇਖ ਲਓ, ਇਹਦਾ ਪਤਲਾ ਜਿਹਾ ਸਰੀਰ ਹੈ, ਇੰਨਾ ਖਾਣਾ ਜਾਂਦਾ ਕਿੱਥੇ ਹੈ?
ਇਹ ਰਾਜ ਦੀਆਂ ਗੱਲਾਂ ਨੇ, ਇਹ ਸਾਰਿਆਂ ਨੂੰ ਥੋੜਾ ਦੱਸਿਆ ਜਾਂਦਾ।
ਹਾਂ, ਮੈਂ ਤਾਂ ਬਹੁਤ ਤਕੜਾ ਵੀ ਇੱਕ ਜਾਨ ਵਾਲਾ।
ਹੈ
ਨਸ਼ਾ ਨਹੀਂ ਪੱਤਾ ਨਹੀਂ ਕਰਦੇ।
ਇਹ ਲੈ ਖਾਣਾ ਜਾਂਦਾ ਕਿੱਥੇ ਹੈ?
ਇਹ ਹੁਣ ਜਾਮਣਾ ਦੇ ਵੈਰੀ ਵੱਜਦੇ ਨੇ।
ਗੁਲਾਬ ਜਾਮਣਾ ਕਿੰਨੇ ਖਾ ਗਿਆ ਦੀ ਖੋਖਰ?
ਉਹ ਸਤਾਰਾਂ ਅਠਾਰਾਂ।
ਬਸ। ਤੇ ਹਾਈਐਸਟ ਕਿੰਨੇ ਦਾ?
ਬਾਈ ਬਾਈ ਦਾ ਬਾਈ।
ਸਤਾਰਾਂ ਅਠਾਰਾਂ ਹੀ ਆ, ਸਤਾਰਾਂ ਅਠਾਰਾਂ ਥੋੜੀਆਂ।
ਬਾਈ ਦਾ। ਵੀਰੇ ਇਹ ਹੈ ਜੀ ਧੀਰਾ। ਕੌਣ ਕੌਣ ਪਿਆਰ ਕਰਦਾ ਬਈ ਧੀਰੇ ਨੂੰ, ਜਰੂਰ ਲਾਈਕ ਕਮੈਂਟ ਕਰਿਓ ਹਨਾ।